ਤਾਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ।
बल्कि नेशन बिल्डर्स तैयार करने के केंद्र भी होती है।
Drafted after years of debate.
ਅੱਜ ਦੇ ਔਰ ਆਧਾਰ ਰੈਵੋਲੂਸ਼ਨ ਜੇ ਆਪਾਂ ਕਰੀਏ, ਸਾਡੇ ਕੋਲ ਜਿਹੜਾ ਯੂਨੀਵਰਸਿਟੀ ਅੱਗੇ ਨਹੀਂ ਵਧ ਸਕਦੇ ਆਪਾਂ।
सारे देशों का जो संविधान था, सिस्टम था, उसको हमने पूरी जो
Honorable
निशान, कल हम लिखेंगे इतिहास।
बहू सब कर दी गाँव की।
मैं गणतंत्र दिवस के अवसर पर सबको बहुत हार्दिक बधाई देता हूं और शुभकामनाएं पेश करता हूं। आज हमारे गुरु काशी यूनिवर्सिटी ने गणतंत्र दिवस समारोह का आयोजन किया, जिसमें कर्नल जसमेर सिंह बाला जी हमारे मुख्य अतिथि रहे। वो एक जाने माने सैनिक हैं और सेना अधिकारी के रूप में उन्होंने बहुत सारी लड़ाइयों में भी भाग लिया और देश की शान बढ़ाई। हमारे विद्यार्थियों ने बहुत सारे कार्यक्रम आज रखे और हमने अपने जो अच्छे कर्मचारी हैं, उनको प्रोत्साहन भी किया है इसमें, और आगे यूनिवर्सिटी के कार्यक्रमों के बारे में भी सबका विस्तार से उल्लेख किया। तो बहुत ही समारोह शानदार रहा। मैं सबका शुक्रिया ਕਰਨਾ ਤੇ ਸਭ ਨੂੰ ਪੁਨਹ ਬਹੁਤ ਬਹੁਤ ਵਧਾਈਆਂ।
ਮੈਂ ਇਸ ਮਹਾਨ ਦੇਸ਼ ਦਾ ਇੱਕ ਨਿਮਾਣਾ ਜਿਹਾ ਸਿਪਾਹੀ ਹਾਂ। ਮੇਰਾ ਇਹੀ ਹੈ ਕਿ ਇਸ ਦੇਸ਼ ਨੂੰ ਆਜ਼ਾਦੀ ਲਈ ਜਿਹੜੀਆਂ ਕੋਸ਼ਿਸ਼ਾਂ ਹੋਈਆਂ ਨੇ, ਉਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਰਿਹਾ। ਪੰਜਾਬ ਨੂੰ ਭਾਰਤ ਦੀ ਸੋਰਡ ਆਰਮ ਕਹਿੰਦੇ ਨੇ। ਅੱਜ ਤੋਂ ਨਹੀਂ, ਸਿਕੰਦਰ ਆਜ਼ਮ ਨੂੰ ਵੀ 326 BC ਚ ਪੰਜਾਬ ਦੇ ਪੁੱਤਰ ਪੋਰਸ ਨੇ ਜਿਹਲਮ ਤੋਂ ਪਾਰ ਭਜਾਇਆ ਸੀ ਤੇ ਫਿਰ ਉਹ ਖਾਲੀ ਹੱਥ ਗਿਆ ਵਾਪਸ ਮਕਦੋਨੀਆ ਨੂੰ। ਜਿੰਨੇ ਹੋਰ ਜਾਬਰ ਆਏ, ਉਹਨਾਂ ਦਾ, ਜ਼ਾਲਮਾਂ ਦਾ ਮੁਕਾਬਲਾ ਸਭ ਤੋਂ ਪਹਿਲਾਂ ਪੰਜਾਬ ਨੇ ਕੀਤਾ। ਤੇ ਬਹੁਤੀ ਦੂਰ ਨਾ ਜਾਈਏ, 550 ਸਾਲ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਨੇ ਬਾਬਰ ਦੇ ਖਿਲਾਫ ਆਵਾਜ਼ ਉਠਾਈ। ਉਹਨਾਂ ਦੇ ਮਹਾਨ ਜੋ ਬੋਲ ਨੇ, ਉਹ ਗੁਰੂ ਗ੍ਰੰਥ ਸਾਹਿਬ 'ਚ ਬਾਬਰ ਬਾਣੀ ਦੇ ਨਾਂ ਨਾਲ ਦਰਜ ਨੇ। ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ। ਉਹਦਾ ਪੋਤਾ, ਪੜਪੋਤਾ ਜਹਾਂਗੀਰ, ਉਹਨੂੰ ਇਹਨਾਂ ਪੰਜਾਬੀਆਂ ਤੋਂ ਡਰ ਲੱਗਿਆ। ਉਹਨੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦੀ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਨੇ ਧਰਮ ਦੀ ਆਜ਼ਾਦੀ ਲਈ, ਹਿੰਦੁਸਤਾਨ ਦੀ ਆਜ਼ਾਦੀ ਲਈ ਔਰੰਗਜ਼ੇਬ ਨੂੰ ਲਲਕਾਰਿਆ ਤੇ ਸ਼ੀਸ਼ਗੰਜ ਸਾਹਿਬ ਵਿੱਚ ਅੱਜ ਤੋਂ 350 ਸਾਲ ਪਹਿਲਾਂ ਸ਼ਹੀਦੀ ਦਿੱਤੀ। ਉਦੋਂ ਤੋਂ ਆਜ਼ਾਦੀ ਦੀ ਜਿਹੜੀ ਚਿਣਗ ਜਗੀ ਸੀ, ਉਹ ਚਿਣਗ ਹੌਲੀ ਹੌਲੀ ਭਾਂਬੜ ਬਣ ਕੇ ਉਹ ਕਾਮਯਾਬ ਹੋਈ। ਉਸ ਜਵਾਲਾ ਨਾਲ ਜੋ ਅੰਗਰੇਜ਼ ਭੱਜੇ, ਉਸ ਤੋਂ ਪਹਿਲਾਂ ਮੁਗਲ ਭੱਜੇ ਸੀ, ਤੇ ਦੇਸ਼ ਦਾ ਆਜ਼ਾਦੀ ਦਾ ਜਿਹੜਾ ਨਿੱਘ ਮਾਣ ਰਹੇ ਹਾਂ, ਉਹ ਅਸੀਂ ਸਾਰੇ ਭਾਰਤ ਵਾਸੀਆਂ ਨਾਲ, ਅਸੀਂ ਸਭ ਦਾ ਸਨਮਾਨ ਕਰਦੇ ਹਾਂ। ਹਰ ਕਿਸੇ ਨੇ ਯੋਗਦਾਨ ਪਾਇਆ ਆਜ਼ਾਦੀ ਦੀ ਲੜਾਈ 'ਚ ਵੀ, ਵਿਕਾਸ 'ਚ ਵੀ। ਤੇ ਅਸੀਂ ਇਸ ਦੇਸ਼ ਪ੍ਰਤੀ ਪੰਜਾਬ ਡਿਫੈਂਸ ਵਿੱਚ ਤੇ ਉਤਪਾਦਨ ਵਿੱਚ, ਅਨਾਜ ਵਿੱਚ ਹਮੇਸ਼ਾ ਹੀ ਅੱਗੇ ਮੋਹਰੀ ਰਿਹਾ ਹੈ। ਗ੍ਰੀਨ ਰੈਵੋਲੂਸ਼ਨ ਰਾਹੀਂ ਪੰਜਾਬ ਨੇ ਜਿਹੜੇ ਅਮਰੀਕਾ ਤੋਂ PL 480 ਕਣਕ ਦੇ ਜਹਾਜ਼ ਆਉਂਦੇ ਸੀ, ਉਹ ਬੰਦ ਕਰਤੇ ਨੇ। ਹੁਣ ਅਸੀਂ ਦੁਨੀਆ ਨੂੰ ਕਣਕ ਤੇ ਚੌਲ ਦਿੰਦੇ ਹਾਂ। ਉਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਹੈ। ਅੱਜ ਦੇ ਆਜ਼ਾਦੀ ਦੇ ਦਿਨ ਤੇ ਮੈਂ ਇੱਕ ਪੰਜਾਬੀ ਹੋਣ ਦੇ ਨਾਤੇ ਇਹੀ ਕਹਿਣਾ, ਅਸੀਂ ਆਪਣੇ ਦੇਸ਼ ਦੀ ਹਰ ਪੱਖੋਂ ਸੇਵਾ ਕਰਦੇ ਰਹਾਂਗੇ। ਅਸੀਂ ਦੇਸ਼ ਲਈ ਜੰਗਾਂ ਵਿੱਚ ਵੀ, ਵਿਕਾਸ ਵਿੱਚ ਵੀ, ਹਰ ਪਾਸੇ ਅੱਗੇ ਹੋ ਕੇ ਆਪਣਾ ਧਰਮ ਨਿਭਾਵਾਂਗੇ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਅੱਜ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਵਿਦਿਆਰਥੀਆਂ ਨੇ, ਵਾਈਸ ਚਾਂਸਲਰ ਸਾਹਿਬ, pro vice chancellor, director campus Sidhu ਸਾਹਿਬ, ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਹੀ ਸ਼ਾਨਦਾਰ ਪ੍ਰੋਗਰਾਮ ਕੀਤਾ ਹੈ। ਉਹਦੇ ਨਾਲ ਵਿਦਿਆਰਥੀਆਂ ਵਿੱਚ ਆਜ਼ਾਦੀ ਦੀ ਭਾਵਨਾ ਤਕੜੀ ਹੁੰਦੀ ਹੈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਸ ਪਾਵਨ ਪਵਿੱਤਰ ਸਥਾਨ ਤੇ ਇਹ ਸ਼ਾਨਦਾਰ ਯੂਨੀਵਰਸਿਟੀ, ਗੁਰੂ ਕਾਸ਼ੀ ਯੂਨੀਵਰਸਿਟੀ ਜੋ ਰੋਲ ਨਿਭਾ ਰਹੀ ਹੈ, ਉਹ ਦੇਸ਼ ਵਿੱਚ, ਪੰਜਾਬ ਵਿੱਚ ਇੱਕ ਬਹੁਤ ਵੱਡੀ ਮਿਸਾਲ ਬਣੇਗੀ। ਇਹਨਾਂ ਹੀ ਸ਼ਬਦਾਂ ਨਾਲ ਮੈਂ ਆਪਣੀ ਸ਼ੁਭ ਇੱਛਾਵਾਂ ਭੇਟ ਕਰਦਾ ਹਾਂ। ਸਤਿ ਸ਼੍ਰੀ